ਪੈਲਸ ਦੇ ਬਾਹਰ ਖੜੇ ਹੋ ਕੇ ਆ ਮੁੰਡਿਆਂ ਨੇ ਕੀਤੀ ਅਜਿਹੀ ਹਰਕਤ ਕਿ ਜਦੋਂ ਵੀਡੀਓ ਨੈਟ ਤੇ ਵਾਇਰਲ ਹੋ ਗਈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਸਾਰੇ ਮੁੰਡਿਆਂ ਨੂੰ ਭਾਜੜਾਂ ਪੈ ਗਈਆਂ। ਮਾਮਲਾ ਕੀ ਸੀ ਦੱਸਦੇ ਹਾਂ, ਨਜ਼ਰ ਥੋੜੀ ਜੀ ਵੀਡੀਓ ਤੇ ਮਾਰਦੇ ਹਾਂ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਇੱਕ ਪੈਲਸ ਦੇ ਵਿੱਚ ਆਏ ਨੌਜਵਾਨਾਂ ਦੇ ਵੱਲੋਂ ਰੋਡ ਤੇ ਖੜੇ ਹੋ ਕੇ ਹਵਾਈ ਫਾਇਰਿੰਗ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਵੀਡੀਓ ਦੇ ਵਿੱਚ ਦਿਖਾਈ ਦੇਣ ਵਾਲੇ ਚਾਰ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਆਓ ਸੁਣਦੇ ਹਾਂ ਇਸ ਮਾਮਲੇ ਨੂੰ ਲੈ ਕੇ ਐਸਐਸਪੀ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਨਾਲ ਅਸੀਂ ਇਹਦੇ 'ਚ ਅ, ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ। ਅਸੀਂ ਜਦੋਂ ਮੇਰੇ ਧਿਆਨ 'ਚ ਆਇਆ, ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ੍ਹ ਹੀ ਅਸੀਂ ਇੱਕ ਐਫ ਆਈ ਆਰ ਜਿਹੜੀ ਹੈਗੀ ਆਰਮਸ ਐਕਟ ਦੇ ਅੰਡਰ ਜਿਹੜਾ ਅ, ਦਰਜ ਕੀਤਾ ਸੀਗਾ। ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਏ ਸੀ, ਬਾਅਦ 'ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ। ਜਿਹੜੇ ਅ, ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਅ, ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ। ਉਹਨੂੰ ਅਸੀਂ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਹੈਗਾ ਦੇਖੋ, ਐਜ਼ ਆਫ now ਤੋਂ ਅ, ਸਾਡੇ ਕੋਲ ਵੀਡੀਓ ਹੀ ਆਇਆ, ਅਸੀਂ ਵੀਡੀਓ ਨੂੰ ਵੈਰੀਫਾਈ ਕਰ ਰਹੇ ਸੀ।
ਲੋਕੇਸ਼ਨ ਕਿੱਥੇ ਸੀ?
ਬਾਕੀ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਜਿੱਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ, ਉਹਦੇ ਤੋਂ ਬਾਅਦ ਪਰ ਐਜ਼ ਆਫ now ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਹੈ।
ਲੋਕੇਸ਼ਨ ਕਿੱਥੋਂ ਦੀ ਜਿੱਥੇ ਫਾਇਰਿੰਗ ਹੋਈ ਜੀ? ਕਿੰਨੇ ਬੰਦੇ ਸੀ ਜੀ?
ਉਹਦੇ ਚ ਚਾਰ ਬੰਦੇ ਸਾਹਮਣੇ ਆਏ।
ਚਾਰੇ ਟ੍ਰੇਸ ਹੋ ਗਏ? ਕਿੱਥੋਂ ਦੇ ਬੰਦੇ ਹੈਗੇ ਜੀ?
ਚਾਰ ਚਾਰੋਂ ਬੰਦੇ ਟ੍ਰੇਸ ਹੋ ਗਏ। ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇਲ ਹੈਗੀ, ਮੈਂ ਤੁਹਾਨੂੰ ਦੱਸ ਦੇਣਾ।
ਕੀ ਅਪੀਲ ਹੈ ਜਿਹੜੀ ਫਾਇਰਿੰਗ ਕਰਦੇ ਤਾਂ ਹਥਿਆਰ ਪ੍ਰਦਰਸ਼ਨ ਕਰਦੇ?
ਦੇਖੋ ਜੀ, ਇਹਦੇ ਚ ਬੜਾ ਸਿੰਪਲ ਹੈਗਾ। ਜਿਹੜੇ ਜੀ ਜੋ ਵੀ ਬੰਦਾ ਇਹਦੇ ਚ ਮੈਂ ਪਹਿਲਾਂ ਵੀ ਹੈਗਾ, ਜਦੋਂ ਧਿਆਨ ਚ ਆਇਆ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਤਾ ਸੀਗਾ। ਸ- ਤੋ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਇਸ ਚੀਜ਼ ਤੋਂ ਗੁ- ਗੁਰੇਜ਼ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਲਾਇਸੈਂਸ ਵੀ ਦਿੱਤੇ ਆ, ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ। ਉਹਨਾਂ ਦੇ ਅ, ਜਿਹੜੇ ਹੈਗੇ ਉਹ ਕੁਝ ਨਿਯਮ ਔਰ ਕਾਨੂੰਨ ਹੈਗਾ, ਤਾਂ ਉਸ ਹਿਸਾਬ ਨਾਲ ਹੈ, ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਜਿਹੜੇ ਮੈਰਿਜ ਪੈਲਸ ਵਾਲੇ, ਉਹਨਾਂ ਨੂੰ ਕੀ ਗਾਈਡਲਾਈਨ ਹੈਗੀ ਵੀ ਇਸ ਤਰ੍ਹਾਂ?
ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਇੱਕ ਅਸੀਂ ਗਾਈਡਲਾਈਨ ਜਿਹੜੀ ਹੈਗੀ ਡੀਸੀ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇਸ਼ੂ ਕਰਾਂਗੇ।
ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਇਸ ਤਰ੍ਹਾਂ ਹਥਿਆਰਾਂ ਦਾ ਪ੍ਰਦਰਸ਼ਨ ਕਰਨ ਤੇ ਪੂਰੀ ਤਰੀਕੇ ਨਾਲ ਪਾਬੰਦੀ ਲਗਾਈ ਗਈ ਹੈ ਤੇ ਕਈ ਮਾਮਲੇ ਵੀ ਦਰਜ ਕੀਤੇ ਗਏ ਨੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਅਜਿਹੀਆਂ ਫੁਕਰੇਬਾਜ਼ੀ ਨਹੀਂ ਕੀਤੀ ਜਾਣੀ ਚਾਹੀਦੀ। ਅਤੇ ਐਸਐਸਪੀ ਗੁਰਦਾਸਪੁਰ ਨੇ ਵੀ ਕਿਹਾ ਕਿ ਇਹਨਾਂ ਨੌਜਵਾਨਾਂ ਦੀ ਜਲਦ ਗ੍ਰਿਫਤਾਰੀ ਵੀ ਕੀਤੀ ਜਾਵੇਗੀ ਤੇ ਇਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾਣਗੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।